ਸਤਿ ਸ਼੍ਰੀ ਅਕਾਲ ਜੀ, welcome ਕਰਦਾ ਹਾਂ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ, ਨਾਲ Facebook page ਤੇ। ਜੀ ਆਇਆਂ ਨੂੰ, ਸਵਾਗਤ ਤੁਹਾਡਾ ਸਾਰਿਆਂ ਦਾ। ਤੇ ਅੱਜ ਜਿਹੜੀ ਵੀਡੀਓ ਸ਼ੁਰੂ ਕਰਨ ਲੱਗੇ ਹਾਂ ਆਪਾਂ ਸੂਟਾਂ ਦੀ, ਇਹ ਆ ਗਈ ਜੇ ਸੁਪਰ ਸੰਡੇ ਸੇਲ। ਤੇ ਸੇਲ ਕਾਹਦੀ ਵੀ ਮਹਾਂ ਸੇਲ ਹੋਣ ਲੱਗੀ ਜੇ। ਬਹੁਤ ਜ਼ਿਆਦਾ ਸੋਹਣੇ ਸੋਹਣੇ ਤੇ ਹੈਵੀ ਹੈਵੀ ਸੂਟ ਜਿਹੜੇ ਆਪਾਂ ਪਾ ਦੇਣ ਲੱਗੇ ਆ ਸਸਤੀਆਂ ਰੇਂਜਾਂ ਦੇ ਵਿੱਚ। ਚੈੱਕ ਕਰਿਓ ਸੁਪਰ ਸੰਡੇ ਸੇਲ ਨੂੰ, ਸੂਟ ਚੈੱਕ ਕਰੋ ਪਹਿਲਾਂ ਤਾਂ, ਬਾਕੀ ਗੱਲਾਂ ਆਪਾਂ ਬਾਅਦ ਚ ਕਰਦੇ ਹਾਂ। ਬਹੁਤ ਹੀ ਸ਼ਾਨਦਾਰ ਤੇ ਜਾਨਦਾਰ ਸੂਟ ਜੇ, ਮੋਰ ਪੰਖੀਆ ਸ਼ੇਡ ਤੇ ਸੂਟ ਆਊਗਾ ਜੇ ਇਹ ਤੁਹਾਡਾ ਮਸਲੀਨ ਦੇ ਵਿੱਚ। ਬਹੁਤ ਸ਼ਾਨਦਾਰ ਜਿਹਾ ਸੂਟ ਤੇ ਬਹੁਤ ਜਾਨਦਾਰ ਜਿਹਾ ਕਲਰ, ਸੇਮ ਓਰੀਜਨਲ ਵੀਡੀਓ ਵਾਲਾ। ਤੇ ਇਹ ਤੁਸੀਂ ਲੈ ਸਕਦੇ ਜੇ ਸਾਰੇ ਸੂਟ ਦੇ ਉੱਤੇ ਵਰਕ ਤੇ ਨਾਲ ਇਹਦੇ ਦੁਪੱਟਾ ਜਿਹੜਾ ਜੇ ਉਹ ਵੀ ਮਸਲੀਨ ਦਾ ਆਊਗਾ ਜੇ। ਬਹੁਤ ਸ਼ਾਨਦਾਰ ਦੁਪੱਟੇ ਦੇ ਵੀ ਵਰਕ ਆਊਗਾ ਕੱਟ ਵਰਕ ਨਾਲ। ਤੇ ਇਧਰੋਂ ਇਹਦੀਆਂ ਬਾਹਾਂ ਦੇ ਉੱਪਰ ਆਊਗਾ ਡਿਜ਼ਾਈਨ ਬੜਾ ਸੋਹਣਾ, ਇਹ ਇਹਦੀਆਂ ਬਾਹਾਂ ਦੇ ਉੱਤੇ ਵਰਕ ਆ। ਤੇ ਇਹ ਆਪਾਂ ਤੁਹਾਨੂੰ ਦੇ ਦੇਣ ਲੱਗੇ ਆ ਸੁਪਰ ਸੰਡੇ ਸੇਲ ਦੇ ਨਾਲ। ਰੇਟ ਦਵਾਂਗੇ ਤੁਹਾਨੂੰ ਆਪਾਂ ਬਹੁਤ ਸ਼ਾਨਦਾਰ, ਸਿਰਫ ਤੇ ਸਿਰਫ ਛੇ ਸੌ ਪੰਤਾਲੀ ਰੁਪਈਆਂ ਦਾ ਸੂਟ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਸੂਟ ਜਿਹੜੇ ਇੱਕ ਦੋ ਰਹਿ ਗਏ ਸੀ ਆਪਣੇ ਕੋਲ, ਆਪਾਂ ਉਹ ਵੀ ਸਾਰੇ ਜਿਹੜੇ ਅੱਜ ਲੈ ਆਂਦੇ ਜੇ। ਇਹ ਪਾਤਾ ਜੇ ਆਪਾਂ ਸੇਲ ਦੇ ਵਿੱਚ। ਫੈਬਰਿਕ ਆ ਗਿਆ ਜੇ ਇਹਦਾ ਵਿਚਿੱਤਰਾ ਸਿਲਕ, ਬੜਾ ਹੀ ਸੋਹਣਾ ਹੈਵੀ ਡਿਜ਼ਾਈਨ ਤੁਸੀਂ ਵੇਖ ਸਕਦੇ ਜੇ। ਇੰਨਾ ਜ਼ਿਆਦਾ ਜੇ ਵਰਕ ਕਰਨ ਜਾਈਏ ਤਾਂ ਵਰਕ ਹੀ ਦੋ ਹਜ਼ਾਰ ਤੋਂ ਘੱਟ ਨਹੀਂ ਹੁੰਦਾ। ਤੇ ਆਪਾਂ ਤੁਹਾਨੂੰ with fabric, with dupatta, with work ਸਾਰਾ ਕੁਝ ਜਿਹੜਾ ਦੇ ਦੇਣ ਲੱਗੇ ਆ ਵਿਚਿੱਤਰਾ ਸਿਲਕ ਦੇ ਵਿੱਚ। ਆਹ ਫੈਬਰਿਕ ਵਿਚਿੱਤਰਾ ਸਿਲਕ ਦਾ, ਦੁਪੱਟਾ ਵੀ ਸੇਮ ਇਸੇ ਬੇਸ ਦੇ ਵਿੱਚ। ਰੇਟ ਆਊਗਾ ਜੇ ਇਹਨਾਂ ਦਾ ਤੁਹਾਨੂੰ ਸਿਰਫ ਛੇ ਸੌ ਪੰਤਾਲੀ ਰੁਪਏ। ਸੁਪਰ ਸੰਡੇ ਸੇਲ, ਮਹਾਂ ਸੇਲ ਜਿਹੜੀ ਆ ਉਹ ਲੱਗ ਗਈ ਜੇ, ਚੈੱਕ ਕਰ ਲਿਓ ਜੀ। ਲਓ ਜੀ, ਅੱਗੇ ਕਲਰ ਚੈੱਕ ਕਰਿਓ, ਬਹੁਤ ਸ਼ਾਨਦਾਰ ਸ਼ੇਡ ਆ ਗਈ ਜੇ ਲੈਮਨ ਸ਼ੇਡ ਤੇ ਓਰੀਜਨਲ ਵੀਡੀਓ ਵਾਲਾ ਕਲਰ ਜੇ। ਇਹ ਤੁਹਾਨੂੰ ਮਿਲ ਜੂਗਾ ਜੇ ਕੱਟ ਵਰਕ ਹੈਵੀ ਦੇ ਨਾਲ ਤੇ ਬਹੁਤ ਸ਼ਾਨਦਾਰ ਜਿਹਾ ਸਾਰੇ ਸੂਟ ਦੇ ਵਿੱਚ ਆ ਜੂਗਾ ਜੇ ਇਹਦੇ ਵਰਕ। ਦੁਪੱਟਾ ਵੀ ਸਾਰਾ ਇਹਦਾ ਜਿਹੜਾ ਜੇ ਹੈਵੀ ਵਰਕ ਵਾਲਾ ਬਣਿਆ ਜੇ। ਤੇ ਇਹਦਾ ਰੇਟ ਤੇ ਰੇਂਜ ਜਿਹੜੀ ਜੇ ਇਹਦੀ ਵੀ ਤੁਹਾਨੂੰ ਸੇਮ ਮਿਲ ਜੂਗੀ ਜੇ ਛੇ ਸੌ ਤੇ ਪੰਤਾਲੀ ਰੁਪਏ। ਆ ਲਓ ਜੀ, ਆ ਵੀ ਚੈੱਕ ਕਰ ਲਓ, ਕਲਰ ਬਹੁਤ ਜ਼ਿਆਦਾ ਸ਼ਾਨਦਾਰ ਜੇ, ਲਾਈਟ ਲਵੈਂਡਰ ਸ਼ੇਡ। ਤੇ ਇਹ ਸਾਰਾ ਇਹਦੀ ਨੈਕ ਦੇ ਉੱਤੇ ਵਰਕ ਸੋਹਣਾ ਜਿਹਾ, ਨਾਲ ਬਣੀਆਂ ਜੇ ਦੋ ਇਹਦੇ ਸਪੈਰੋ। ਤੇ ਇਹ ਵੀ ਫੈਬਰਿਕ ਜਿਹੜਾ ਜੇ ਇਹ ਆ ਗਿਆ ਜੇ ਵਿਚਿੱਤਰਾ ਸਿਲਕ ਦਾ। ਤੇ ਇਹਦੇ ਨਾਲ ਜਿਹੜਾ ਦੁਪੱਟਾ ਜੇ ਉਹ ਵੀ ਸੇਮ ਫੈਬਰਿਕ ਦਾ ਆ ਜਾਊਗਾ। ਤੇ ਬਹੁਤ ਪਿਆਰਾ ਜਿਹਾ ਸਟੱਫ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਰੇਟ ਦਵਾਂਗੇ ਤੁਹਾਨੂੰ ਇਹਦਾ ਵੀ ਆਪਾਂ ਛੇ ਸੌ ਤੇ ਪੰਤਾਲੀ ਰੁਪਏ ਸਿਰਫ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਆ ਆ ਗਿਆ ਜੇ ਸੈਕਿੰਡ ਕਲਰ ਇਹਦੇ ਵਿੱਚ, ਵਿਚਿੱਤਰਾ ਸਿਲਕ ਦੇ ਫੈਬਰਿਕ ਦੇ ਨਾਲ, ਹੈਵੀ ਡਿਜ਼ਾਈਨ ਦੇ ਨਾਲ। ਕਲਰ ਆ ਗਿਆ ਜੇ ਗ੍ਰੇ ਬਲੈਕ, ਗ੍ਰੇ ਕਲਰ ਜੇ। ਬਹੁਤ ਸੋਹਣੀ ਟੋਨ ਆ, ਬਹੁਤ ਜ਼ਿਆਦਾ ਸੋਹਣਾ ਵਰਕ ਆ, ਕੰਟਰਾਸਟ ਬਹੁਤ ਪਿਆਰਾ ਆ। ਤੇ ਤੁਸੀਂ ਜਲਦੀ ਜਲਦੀ ਬੁੱਕ ਕਰ ਲਓ ਸੂਟ। ਹੁਣ ਇਸ ਟਾਈਮ ਤੇ ਇਹ ਸਿੰਗਲ ਸਿੰਗਲ ਹੀ ਜੇ, ਇਹਦੇ ਵਿੱਚ ਨਾ ਤਾਂ ਕਲਰ ਆਪਸ਼ਨ ਹੈਗੀਆਂ ਜੇ ਤੇ ਨਾ ਹੀ ਇਹਦੇ ਵਿੱਚ ਕੁਆਂਟੀਟੀ ਹੈਗੀ ਜੇ।
ਆ ਵੀ ਇੱਕੋ ਰਹਿ ਗਿਆ ਜੇ ਸੂਟ। ਇਹ ਵੀ ਪਹਿਲਾਂ ਤੁਸੀਂ ਵੇਖੇ ਸੀਗੇ ਛੇ ਸੌ ਪੰਤਾਲੀ ਰੁਪਈਆਂ 'ਚ ਹੀ ਮਸਲੀਨ ਦੇ ਨਾਲ। ਇਹ ਵੀ ਹੁਣ ਖਤਮ ਕਹਾਣੀ, ਬਸ ਇਹੀ ਸੂਟ ਜੇ। ਔਰੰਜ ਰਸਟ ਸ਼ੇਡ ਜੇ, ਬਹੁਤ ਪਿਆਰੀ ਜੀ। ਬੁੱਕ ਕਰ ਲਿਓ ਜਲਦੀ ਜਲਦੀ, ਛੇ ਸੌ ਪੰਤਾਲੀ ਰੁਪਈਏ ਦਵਾਂਗੇ ਰੇਟ ਦਾ ਤੁਹਾਨੂੰ। ਅੱਗੇ ਕਲਰ ਆ ਗਿਆ ਜੇ ਪਿਸਤਾ, ਵਰਕ ਆ ਗਿਆ ਜੇ ਹੈਵੀ। ਤੇ ਇਹਦੇ ਵਿੱਚ ਇਹ ਜਦੋਂ ਲਾਈਟ ਸ਼ੇਡ ਆ ਜਾਂਦੀ ਆ, ਉਦੋਂ ਪਤਾ ਨਹੀਂ ਲਾਈਟ ਕਿਉਂ ਬਲਿੰਕ ਕਰਨ ਲੱਗ ਪੈਂਦੀ। ਆਹ ਕਲਰ ਜੇ ਸੂਟ ਦਾ ਓਰੀਜਨਲ, ਤੇ ਕੱਟ ਵਰਕ ਇਹਦੇ ਨਾਲ ਤੁਸੀਂ ਵੇਖ ਸਕਦੇ ਜੇ, ਬੜਾ ਸੋਹਣਾ। ਨਾਲ ਇਹਦੇ ਦੁਪੱਟਾ ਮਸਲੀਨ ਦਾ, ਮਸਲੀਨ ਦਾ ਹੀ ਸੂਟ ਜੇ। ਰੇਟ ਹੈਗਾ ਜੇ ਛੇ ਸੌ ਤੇ ਪੰਤਾਲੀ ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਇਸੇ ਦੇ ਵਿੱਚ ਆ ਗਿਆ ਜੇ ਲਾਈਟ ਲਵੈਂਡਰ ਸ਼ੇਡ। ਇਹ ਵੀ ਕਰ ਲਓ ਚੈੱਕ, ਬਹੁਤ ਜ਼ਿਆਦਾ ਸੋਹਣਾ। ਇਹੀ ਕਲਰ ਜੇ ਓਰੀਜਨਲ ਵੀਡੀਓ ਵਾਲਾ, ਤੇ ਸੇਮ ਇਹਦੇ ਥੱਲੇ ਕੱਟ ਵਰਕ ਜਿਹੜਾ ਜੇ ਹੈਵੀ ਜਿਹਾ ਬਣਿਆ ਸੂਟ ਦੇ, ਤੇ ਇਧਰੋਂ ਦੁਪੱਟਾ ਜਿਹੜਾ ਜੇ ਇਹ ਵੀ ਹੈਵੀ ਬਣਿਆ ਇਹਦਾ ਨਾਲ। ਤੇ ਸਾਰੇ ਸੂਟ ਦੇ ਵਿੱਚ ਬੂਟੀਆਂ ਜਿਹੜੀਆਂ ਜੇ ਬਣੀਆਂ ਨਿੱਕੀਆਂ ਨਿੱਕੀਆਂ, ਬਹੁਤ ਜ਼ਿਆਦਾ ਸੋਹਣਾ ਹੈਵੀ ਸੂਟ ਜੇ। ਇਹ ਵੀ ਤੁਸੀਂ ਲੈ ਸਕਦੇ ਜੇ ਛੇ ਸੌ ਪੰਤਾਲੀ ਰੁਪਈਆਂ ਦਾ। ਤੇ ਆਹ ਚੈੱਕ ਕਰਿਓ ਸੂਟ ਹੁਣ, ਇਹ ਵੀ ਤੁਹਾਨੂੰ ਆਪਾਂ ਦੇ ਦਾਂਗੇ ਸੇਮ ਰੇਟ 'ਚ ਹੀ। ਉਦਾਂ ਇਹ ਸੂਟ ਜਿਹੜੇ ਆ ਇਹ ਬਹੁਤ ਜ਼ਿਆਦਾ ਮਹਿੰਗੇ ਸੀਗੇ, ਪਰ ਇੱਕੋ ਸੂਟ ਰਹਿ ਗਿਆ, ਆਪਾਂ ਇਹ ਵੀ ਤੁਹਾਨੂੰ ਦੇ ਦੇਣਾ ਆ ਡਬਲ ਡਾਈ ਦੁਪੱਟੇ ਦੇ ਨਾਲ। ਤੇ ਇਧਰੋਂ ਵਰਕ ਇਹਦੇ ਵੇਖ ਸਕਦੇ ਜੇ ਘੇਰੇ ਦੇ ਉੱਤੇ ਕਿੰਨਾ ਸ਼ਾਨਦਾਰ ਤੇ ਸੋਹਣਾ ਵਰਕ ਆ। ਸਾਰਾ ਸੂਟ ਹੈਵੀ ਬਣਿਆ ਤੇ ਨਾਲ ਇਹਦੀਆਂ ਬਾਹਾਂ ਦੇ ਉੱਤੇ ਵੀ ਵਰਕ ਮਿਲ ਜੂਗਾ ਤੁਹਾਨੂੰ। ਆ ਲਓ ਜੀ, ਕਲਰ ਸੋਲੋ ਜੇ ਇਹਦੇ ਵਿੱਚ। ਤੇ ਇਹ ਵੀ ਸੋਹਣਾ ਜਿਹਾ ਸੂਟ ਤੇ ਸੋਹਣਾ ਜਿਹਾ ਡਿਜ਼ਾਈਨ ਜਿਹੜਾ ਜੇ ਤੁਸੀਂ ਲੈ ਸਕਦੇ ਜੇ ਆਪਣੇ ਕੋਲ ਛੇ ਸੌ ਤੇ ਪੰਤਾਲੀ ਰੁਪਈਆਂ ਦੇ ਨਾਲ, ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ ਆਲ ਓਵਰ ਇੰਡੀਆ 'ਚ। ਆ ਵੀ ਤੁਸੀਂ ਵੇਖ ਸਕਦੇ ਜੇ, ਬਹੁਤ ਸ਼ਾਨਦਾਰ ਸੂਟ ਜੇ। ਇਹ ਵੀ ਆ ਗਿਆ ਜੇ ਮਸਲੀਨ ਹੈਵੀ ਦੇ ਵਿੱਚ, ਤੇ ਇਹਦੇ ਤੁਸੀਂ ਵੇਖ ਸਕਦੇ ਜੇ ਇਹ ਆਊਗਾ ਜੇ ਬਲੈਕ ਕਲਰ ਦੇ ਵਿੱਚ। ਕਲਰ ਥੋੜਾ ਜਿਹਾ ਇਹਦਾ ਆਉਣ ਡਿਆ। ਆ ਲਓ ਜੀ, ਹੁਣ ਚੈੱਕ ਕਰਿਓ। ਆ ਲਓ ਜੀ, ਬਲੈਕ ਕਲਰ ਵੀ ਨੈਕ ਦੇ ਨਾਲ, ਇਧਰੋਂ ਘੇਰੇ ਦੇ ਉੱਤੇ ਡਿਜ਼ਾਈਨ ਜੇ ਇਹਦੇ ਬਹੁਤ ਸ਼ਾਨਦਾਰ। ਔਰਗੈਂਜਾ ਦਾ ਦੁਪੱਟਾ ਜੇ ਬੜਾ ਪਿਆਰਾ ਜਿਹਾ ਇਹਦੇ ਨਾਲ, ਦੁਪੱਟਾ ਪੂਰਾ ਫੁੱਲ ਰੈਡੀ ਹੋਇਆ ਜੇ। ਤੇ ਆਹ ਪੂਰੀ ਸੂਟ ਦੀ ਲੁੱਕ ਜੇ, ਸੋਹਣਾ ਜਿਹਾ ਸੂਟ ਜੇ। ਇਹ ਵੀ ਤੁਸੀਂ ਲੈ ਸਕਦੇ ਜੇ ਛੇ ਸੌ ਤੇ ਪੰਤਾਲੀ ਰੁਪਈਆਂ ਦੇ ਨਾਲ ਸ਼ਿਪਿੰਗ ਫ੍ਰੀ ਦੇ ਵਿੱਚ। ਲਓ ਜੀ, ਨੈਕਸਟ ਜਿਹੜਾ ਜੇ ਇਹ ਵੀ ਕਰ ਲਿਓ ਚੈੱਕ। ਇਹ ਵੀ ਬੜਾ ਸ਼ਾਨਦਾਰ, ਨੈਕ ਦੇ ਉੱਤੇ ਆ ਗਿਆ ਜੇ ਵਰਕ ਇਹਦੇ। ਤੇ ਆਹ ਥੋੜਾ ਜਿਹਾ ਮੁੰਡੇ ਨੇ ਲਾਤੇ ਪਾਣੀ ਵਾਲੇ ਹੱਥ, ਇਹ ਦਾਗ ਵਾਸ਼ ਕੀਤੇ ਨਿਕਲ ਜਾਣੇ ਆ, ਇਹ ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਦੁਪੱਟਾ ਡਬਲ ਡਾਈ ਜੇ ਸੀਕੁਐਂਸ ਦੇ ਨਾਲ, ਤੇ ਇਧਰੋਂ ਘੇਰੇ ਦੇ ਉੱਤੇ ਵਰਕ ਬੜਾ ਸ਼ਾਨਦਾਰ ਜੇ। ਕਲਰ ਹੈਗਾ ਜੇ ਜਿੱਦਾਂ ਮਿੱਟੀ ਰੰਗਾ ਕਲਰ ਕਹਿੰਦੇ ਆ, ਉਹ ਸ਼ੇਡ ਜੇ। ਤੇ ਰੇਟ ਇਹਦਾ ਜਿਹੜਾ ਹੈਗਾ ਜੇ ਉਹ ਹੈਗਾ ਜੇ ਸਿਰਫ ਛੇ ਸੌ ਪੰਤਾਲੀ ਰੁਪਈਏ। ਬਹੁਤ ਜ਼ਿਆਦਾ ਸ਼ਾਨਦਾਰ ਸੂਟ ਦਾ ਛੇ ਸੌ ਪੰਤਾਲੀ ਰੁਪਈਏ ਮਸਲੀਨ ਦੇ ਵਿੱਚ। ਤੇ ਆ ਵੀ ਸੂਟ ਚੈੱਕ ਕਰਿਓ, ਇਹ ਵੀ ਆ ਗਿਆ ਜੇ ਬਲੈਕ ਦੇ ਵਿੱਚ, ਤੇ ਕਲਰ ਥੋੜਾ ਜਿਹਾ, ਹਾਂ ਹੁਣ ਠੀਕ ਆ। ਆ ਲਓ ਜੀ, ਇਹ ਆ ਗਿਆ ਜੇ ਨਾਲ ਇਹਦੇ ਪੀਚ ਕਲਰ ਦਾ ਪੈਚ ਲੱਗਾ ਦੁਪੱਟੇ ਦੇ ਨੈਕ ਦੇ ਉੱਤੇ। ਬਾਟਮ ਆ ਗਈ ਜੇ ਮਸਲੀਨ ਦੀ, ਇਧਰੋਂ ਦੁਪੱਟਾ ਆ ਗਿਆ ਜੇ ਇਹਦੇ ਨਾਲ ਵੀ ਮਸਲੀਨ ਦਾ। ਘੇਰੇ ਦੇ ਉੱਤੇ ਵਰਕ ਬਹੁਤ ਸ਼ਾਨਦਾਰ ਜੇ ਸੂਟ ਦਾ। ਤੇ ਆਹ ਸਾਰੇ ਸੂਟ ਦੀ ਲੁੱਕ ਜਿਹੜੀ ਜੇ ਤੁਸੀਂ ਸੋਹਣੀ ਜੀ ਘੈਂਟ ਜੀ ਜਿਹੜੀ ਜੇ ਚੈੱਕ ਕਰ ਸਕਦੇ ਜੇ। ਇਹਦਾ ਤੁਸੀਂ ਰੇਟ ਜਿਹੜਾ ਤੁਹਾਨੂੰ ਆਪਾਂ ਦਵਾਂਗੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ, ਰੇਟ ਹੋਊਗਾ ਛੇ ਸੌ ਤੇ ਪੰਤਾਲੀ ਰੁਪਈਏ ਸਿਰਫ। ਤੇ ਆਜੋ ਅੱਗੇ, ਹੁਣ ਤੋਂ ਜਿਹੜੀ ਅੱਗੇ ਰੇਂਜ ਆਉਣ ਵਾਲੀ ਜੇ ਉਹ ਸਾਰੀ ਪਲੱਸ ਆਊਗੀ। ਆਜੋ ਤੁਹਾਨੂੰ ਉਹ ਵੀ ਕਰਾਵਾਂ ਚੈੱਕ।
ਲਓ ਵੀ, ਨੈਕਸਟ ਕਰਿਓ ਚੈੱਕ ਤੇ ਕਲਰ ਆ ਗਿਆ ਜੇ ਇਹਦਾ ਬਹੁਤ ਸ਼ਾਨਦਾਰ ਰੈੱਡ, ਤੇ ਉੱਤੇ ਆ ਗਈ ਜੇ ਫਰੋਜੀ ਕਲਰ ਦੀ ਤੇ ਮੋਰ ਪੰਖੀਆ ਕਲਰ ਦੀ ਕਢਾਈ, ਤੇ ਨਾਲ ਆ ਗਿਆ ਜੇ ਸਾਰਾ ਹੀ ਸੀਕੁਐਂਸ ਦਾ ਵਰਕ ਇਹਦੇ ਵਿੱਚ ਬਹੁਤ ਪਿਆਰਾ ਜਿਹਾ। ਤੇ ਇਹ ਸਾਰਾ ਵਰਕ ਜੇ ਇਹਦੇ ਵਿੱਚ ਸਾਰਾ ਜਿੰਨਾ ਵੀ ਤੁਸੀਂ ਵੇਖ ਸਕਦੇ ਜੇ ਘੇਰੇ ਦਾ। ਇਧਰੋਂ ਦੁਪੱਟਾ ਜਿਹੜਾ ਜੇ ਇਹਦੇ ਨਾਲ ਆ ਗਿਆ ਜੇ ਮਸਲੀਨ ਦਾ, ਬਹੁਤ ਜ਼ਿਆਦਾ ਸ਼ਾਨਦਾਰ ਦੁਪੱਟਾ ਜੇ ਲਾਈਨਾਂ ਵਾਲਾ, ਤੇ ਦੁਪੱਟੇ ਦੇ ਫੋਰ ਸਾਈਡ ਆਊਗੀ ਜੇ ਲੈਸ ਲੱਗੀ ਬੜੀ ਸ਼ਾਨਦਾਰ। ਤੇ ਸੂਟ ਤੁਸੀਂ ਚੈੱਕ ਕਰ ਸਕਦੇ ਜੇ, ਰੇਂਜ ਜਿਹੜੀ ਇਹਦੀ ਥੋੜੀ ਪਲੱਸ ਜਾਊਗੀ ਜੇ, ਕਿਉਂਕਿ ਇਹਦੇ ਵਿੱਚ ਕੰਮ ਵੀ ਸਾਰਾ ਪਲੱਸ ਦਾ ਜਾਊਗਾ ਤੁਹਾਨੂੰ। ਆ ਲਓ, ਆ ਚੈੱਕ ਕਰਿਓ, ਇਹ ਆਊਗਾ ਇਹਦੀਆਂ ਬਾਹਾਂ ਦੇ ਉੱਤੇ ਵਰਕ, ਬਹੁਤ ਸ਼ਾਨਦਾਰ ਵਰਕ ਜਿਹੜਾ, ਤੇ ਆ ਆਊਗਾ ਇਹਦੇ ਪੌਂਚਿਆਂ ਦੇ ਉੱਤੇ ਵਰਕ। ਆ ਲਓ ਜੀ, ਇਹਦੇ ਨਾਲ ਬਣੇ ਆਉਣਗੇ ਜੇ ਪੌਂਚੇ ਆ ਜਾਣਗੇ ਬਾਟਮ ਦੇ, ਤੇ ਇਧਰੋਂ ਨਾਲ ਇਹਦੇ ਆ ਜਾਊਗਾ ਬਾਹਾਂ ਦੇ ਉੱਪਰ ਵਰਕ ਆ ਵਾਲਾ। ਤੇ ਆਹ ਤੁਸੀਂ ਵੇਖ ਸਕਦੇ ਜੇ, ਇਹ ਸੋਹਣਾ ਜਿਹਾ ਸੂਟ ਹੈ, ਹੈਵੀ ਜਿਹਾ ਜਿਹੜਾ ਸੂਟ ਹੈ। ਤੁਹਾਨੂੰ ਇਹਦੇ ਵਿੱਚ ਦੋ ਕਲਰ ਮਿਲ ਜਾਣਗੇ ਆਪਣੇ ਕੋਲ ਅਵੇਲੇਬਲ ਇਸ ਟਾਈਮ ਦੇ ਉੱਤੇ। ਫੈਬਰਿਕ ਜਿਹੜਾ ਜੇ ਉਹ ਮਸਲੀਨ ਦਾ ਜੇ, ਦੁਪੱਟਾ ਵੀ ਮਸਲੀਨ ਦਾ ਜੇ, ਤੇ ਰੇਟ ਹੈਗਾ ਜੇ ਇਹਦਾ ਨੌਂ ਸੌ ਨੱਬੇ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਸਿੰਗਲ ਸੂਟ ਵੀ ਮੰਗਵਾ ਸਕਦੇ ਜੇ। ਤੇ ਆਹ ਕਰਿਓ ਕਲਰ ਇਹਦੇ ਵਿੱਚ ਚੈੱਕ ਹੁਣ। ਅੱਗੇ ਆ ਗਈ ਜੇ ਵਾਈਨ ਸ਼ੇਡ, ਵਾਈਨ ਦੇ ਨਾਲ ਦੁਪੱਟਾ ਆ ਗਿਆ ਜੇ ਬੜਾ ਹੀ ਪਿਆਰਾ ਜਿਹਾ ਸੇਮ ਕੰਟਰਾਸਟ ਦਾ ਮੋਰ ਪੰਖੀਆ ਕਲਰ ਦਾ, ਤੇ ਸੇਮ ਕਲਰ ਦਾ ਉੱਪਰ ਆ ਗਿਆ ਜੇ ਇਹਦੇ ਵਰਕ ਸ਼ਾਨਦਾਰ। ਤੇ ਇਹ ਤੁਸੀਂ ਸੂਟ ਵੀ ਲੈ ਸਕਦੇ ਜੇ ਆਪਣੇ ਕੋਲ ਨੌਂ ਸੌ ਨੱਬੇ ਰੁਪਈਆਂ ਦਾ, ਸ਼ਿਪਿੰਗ ਫ੍ਰੀ ਦੇ ਨਾਲ। ਚੈੱਕ ਕਰਿਓ ਵਰਕ ਹੋਣੇ ਦਾ। ਆ ਲਓ ਜੀ, ਇਹ ਆ ਗਿਆ ਇਹਦੀਆਂ ਬਾਹਾਂ ਦੇ ਉੱਪਰ ਵਰਕ, ਤੇ ਆਹ ਹੈਵੀ ਜਿਹਾ ਵਰਕ ਆ ਗਿਆ ਇਹਦੇ ਪੌਂਚਿਆਂ ਦੇ ਉੱਤੇ। ਤੇ ਇਹ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਮਸਲੀਨ ਦਾ ਸੂਟ, ਤੇ ਰੇਟ ਦਵਾਂਗੇ ਤੁਹਾਨੂੰ ਇਹਦਾ ਆਪਾਂ ਸਿਰਫ ਨੌਂ ਸੌ ਨੱਬੇ ਰੁਪਏ, ਸ਼ਿਪਿੰਗ ਜਿਹੜੀ ਜੇ ਫ੍ਰੀ ਜੇ। ਇਹ ਸੁਪਰ ਸੰਡੇ ਸੇਲ ਦੇ ਵਿੱਚ ਜੇ, ਇਹ ਚੌਦਾਂ ਪੰਦਰਾਂ ਸੌ ਦੀ ਰੇਂਜ ਦਾ ਸੂਟ ਹੈ ਜਿਹੜਾ ਆਪਾਂ ਤੁਹਾਨੂੰ ਅੱਜ ਦੇ ਦਿੱਤਾ ਨੌਂ ਸੌ ਨੱਬੇ ਰੁਪਈਆਂ ਦਾ। ਤੇ ਆਹ ਵੀ ਸ਼ਾਨਦਾਰ ਜਿਹਾ ਸੂਟ ਚੈੱਕ ਕਰਿਓ, ਇਹ ਵੀ ਬਹੁਤ ਪਿਆਰਾ ਜਿਹਾ ਸੂਟ ਜੇ, ਤੇ ਇਹ ਵੀ ਆ ਗਿਆ ਜੇ ਮਸਲੀਨ ਦੇ ਵਿੱਚ, ਤੇ ਵਰਕ ਬਹੁਤ ਸੋਹਣਾ ਜੇ ਸੂਟ ਦੇ ਉੱਤੇ, ਡਿਜ਼ਾਈਨ ਬਹੁਤ ਪਿਆਰਾ ਜੇ, ਸਿੰਗਲ ਕਲਰ ਜੇ, ਸੋਲੋ ਪੀਸ ਜੇ। ਤੇ ਚੈੱਕ ਕਰੋ ਇਹਦੇ ਉੱਤੇ ਗੋਟਾ ਪੱਟੀ ਦਾ ਵਰਕ ਕਿੰਨਾ ਸੋਹਣਾ ਹੋਇਆ, ਤੇ ਸਾਰਾ ਸੂਟ ਜਿਹੜਾ ਜੇ ਹੈਵੀ ਬਣਿਆ ਜੇ, ਕੰਟਰਾਸਟ ਬਹੁਤ ਪਿਆਰਾ ਜੇ। ਤੇ ਦੁਪੱਟਾ ਜਿਹੜਾ ਜੇ ਉਹ ਵੀ ਬਹੁਤ ਸ਼ਾਨਦਾਰ ਜੇ, ਦੁਪੱਟਾ ਵੀ ਇਹਦਾ ਜਿਹੜਾ ਜੇ, ਖੋਲਿਓ ਦੁਪੱਟਾ ਮਾੜਾ ਜਿਹਾ, ਚੈੱਕ ਕਰਿਓ, ਕੋਟਾ ਡੋਰੀਆ ਦਾ ਮੈਚ ਜੇ ਨਾਲ। ਆ ਲਓ ਜੀ, ਕੋਟਾ ਡੋਰੀਆ ਡਬਲ ਡਾਈ ਦੇ ਵਿੱਚ ਆ ਜਾਊਗਾ ਦੁਪੱਟਾ, ਸੀਕੁਐਂਸ ਵਾਲਾ ਸਾਰਾ ਹੈਵੀ ਬਣਿਆ ਤੇ ਸੋਹਣਾ ਜਿਹਾ ਸੂਟ ਬਣਿਆ ਜੇ, ਬਹੁਤ ਜ਼ਿਆਦਾ ਸੋਹਣਾ ਪਿਆਰਾ ਜਿਹਾ ਹੈਵੀ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ ਨੌਂ ਸੌ ਨੱਬੇ ਰੁਪਈਆਂ ਦਾ। ਇਹ ਵੀ ਸੂਟ ਜਿਹੜਾ ਜੇ ਚੌਦਾਂ ਪੰਦਰਾਂ ਸੌ ਦੀ ਰੇਂਜ ਦਾ ਸੀ, ਤੇ ਇਹ ਵੀ ਲੈ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ। ਤੇ ਆਹ ਸੂਟ ਚੈੱਕ ਕਰਿਓ ਜੀ, ਆਹ ਤਾਂ ਸਭ ਦਾ ਫੇਵਰਟ ਆ ਜੀ, ਬਹੁਤ ਪਿਆਰਾ ਜਿਹਾ ਸੂਟ ਜੇ, ਹੈਵੀ ਡਿਜ਼ਾਈਨ ਤੇ ਵਰਕ ਚੈੱਕ ਕਰਿਓ ਪਹਿਲਾਂ ਤਾਂ ਸੂਟ ਦੇ ਉੱਤੇ ਤੁਸੀਂ। ਆਹ ਲਓ ਜੀ, ਸੋ ਨੈਕ ਤੋਂ ਸ਼ੁਰੂ ਕਰਦਾ ਮੈਂ। ਚੈੱਕ ਕਰੋ ਨੈਕ ਦੇ ਉੱਤੇ ਵਰਕ ਕਿੰਨਾ ਸੋਹਣਾ ਇਹਦੇ ਤੇ। ਇਹ ਸਾਰੇ ਇਹਦੀ ਫਰੰਟ ਜਿਹੜੀ ਜੇ ਬਣੀ ਆਊਗੀ ਸੂਟ ਦੀ। ਆ ਲਓ ਜੀ, ਚੈੱਕ ਕਰ ਲਿਓ ਘੇਰੇ ਦੇ ਉੱਤੇ, ਇਧਰੋਂ ਨਾਲ ਇਹਦੀਆਂ ਆ ਜਾਊਗਾ ਬਾਹਾਂ ਦੇ ਉੱਤੇ ਵਰਕ, ਬਹੁਤ ਸੋਹਣਾ ਵਰਕ ਜੇ ਬਾਹਾਂ ਦੇ ਉੱਪਰ। ਤੇ ਇਹਦੇ ਨਾਲ ਦੁਪੱਟਾ ਜਿਹੜਾ ਜੇ ਔਰਗੈਂਜਾ ਦਾ ਜੇ ਸੀਕੁਐਂਸ ਵਾਲਾ, ਉਹ ਸੌਰੀ ਇਹ ਕਿਹਨੂੰ ਆਂਹਦੇ ਹੁੰਦੇ ਆ, ਗੋਟਾ ਪੱਟੀ ਵਾਲਾ। ਔਰਗੈਂਜਾ ਦਾ ਦੁਪੱਟਾ ਜੇ, ਗੋਟਾ ਪੱਟੀ ਦਾ ਵਰਕ ਜੇ, ਫੋਰ ਸਾਈਡ ਲੈਸ ਲੱਗੀ ਜੇ, ਹੈਵੀ ਸੂਟ ਆ। ਚੈੱਕ ਕਰਿਓ, ਸ਼ਾਨਦਾਰ ਜਿਹਾ ਡਿਜ਼ਾਈਨ ਹੈ ਸੂਟ ਦਾ। ਤੇ ਰੇਟ ਜਿਹੜਾ ਜੇ ਇਹਦਾ ਵੀ ਨੌਂ ਸੌ ਨੱਬੇ ਰੁਪਏ ਜੇ, ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਸੂਟ ਜਿਹੜਾ ਜੇ ਆ ਵੀ ਕਰਿਓ ਚੈੱਕ, ਹੈਵੀ ਸੂਟ ਆ ਗਿਆ ਜੇ ਫੁਲਕਾਰੀ ਵਾਲਾ, ਕਲਰ ਆ ਗਿਆ ਜੇ ਗ੍ਰੇ ਬਲੈਕ। ਬਹੁਤ ਸ਼ਾਨਦਾਰ ਜਿਹਾ ਸੂਟ ਜੇ ਤੇ ਜਾਨਦਾਰ ਜਿਹਾ ਸੂਟ ਜੇ, ਚੈੱਕ ਕਰਿਓ। ਫੁਲਕਾਰੀ ਦਾ ਕਢਾਈ ਹੋਈ ਜੇ, ਬਾਟਮ ਦੇ ਉੱਤੇ ਵਰਕ ਬੜਾ ਸੋਹਣਾ ਜੇ, ਮਸਲੀਨ ਦੀ ਬਾਟਮ ਹੈ ਤੇ ਮਸਲੀਨ ਦਾ ਹੀ ਸੂਟ ਜੇ ਤੇ ਮਸਲੀਨ ਦਾ ਹੀ ਟਾਈ ਐਂਡ ਡਾਈ ਵਾਲਾ ਦੁਪੱਟਾ ਜੇ ਇਹਦੇ ਨਾਲ। ਗ੍ਰੇ ਬਲੈਕ ਕਲਰ ਜੇ ਸੂਟ ਦਾ। ਰੇਟ ਜਿਹੜਾ ਜੇ ਇਹਦਾ ਵੀ ਸੇਮ ਹੀ ਆਊਗਾ ਜੇ, ਸ਼ਿਪਿੰਗ ਫ੍ਰੀ ਆਊਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹ ਤੁਸੀਂ ਸਾਡੇ ਕੋਲ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਲੈ ਸਕਦੇ ਜੇ ਸੂਟ ਸਾਡੇ ਕੋਲੋਂ, ਤੇ ਸ਼ਿਪਿੰਗ ਇਹਦੇ ਵਿੱਚ ਆਪਾਂ ਫ੍ਰੀ ਦੇਵਾਂਗੇ ਤੁਹਾਨੂੰ। ਸਿੰਗਲ ਸੂਟ ਵੀ ਲੈ ਸਕਦੇ ਜੇ ਤੁਸੀਂ। ਸੁਪਰ ਸੰਡੇ ਸੇਲ ਜਿਹੜੀ ਆ ਇਹ ਆਪਾਂ ਤੁਹਾਡੇ ਲਈ ਲਾਤੀ ਆ ਤੇ ਆਹ ਸਾਰੇ ਸੂਟ ਤੁਸੀਂ ਵੇਖ ਸਕਦੇ ਜੇ, ਸਾਰੇ ਜਿਹੜੇ ਆਪਾਂ ਸੇਲ 'ਚ ਪਾਤੇ ਆ। ਤੇ ਇਹ ਤੁਸੀਂ ਸਾਡੇ ਕੋਲ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਲੈ ਸਕਦੇ ਜੇ, ਸ਼ਿਪਿੰਗ ਫ੍ਰੀ ਜੇ। ਤੇ ਰਿਕੁਐਸਟ ਇੱਕ ਕਰਨੀ ਸੀ ਕਿ ਜਦੋਂ ਵੀ ਸੂਟ ਬੁੱਕ ਕਰਦੇ ਜੇ ਕਨਫਰਮ ਜ਼ਰੂਰ ਕਰ ਲਿਆ ਕਰੋ। ਸੂਟ ਬਾਰੇ ਕੁਝ ਵੀ ਕਨਫਿਊਜ਼ਨ ਹੈ ਪੁੱਛ ਲਿਆ ਕਰੋ, ਆਪਾਂ ਤੁਹਾਨੂੰ ਹਰ ਇੱਕ ਚੀਜ਼ ਕਲੀਅਰ ਕਰ ਦਾਂਗੇ। ਰਿਕੁਐਸਟ ਇਹ ਹੈ ਕਿ ਚੇਂਜ ਐਕਸਚੇਂਜ ਦੀ ਪਾਲਿਸੀ ਕੋਈ ਨਹੀਂ ਹੈਗੀ, ਸਪੈਸ਼ਲੀ ਸੇਲ ਵਾਲੇ ਸੂਟਾਂ ਦੇ ਵਿੱਚ। ਉੱਦਾਂ ਵੀ ਕੋਈ ਨਹੀਂ ਹੈਗੀ, ਸੇਲ ਵਾਲੇ ਤੇ ਬਿਲਕੁਲ ਕੋਈ ਨਹੀਂ ਜੇ ਹੈਗੀ ਜੀ। ਤੇ ਬਾਕੀ ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਆ ਆਲ ਓਵਰ ਇੰਡੀਆ ਦੇ ਵਿੱਚ, ਤੁਸੀਂ ਕਿਤੇ ਵੀ ਇੱਕ ਸੂਟ ਮੰਗਵਾ ਲਿਓ, ਆਪਾਂ ਭੇਜਾਂਗੇ। ਬਾਕੀ ਇਦਾਂ ਹੀ ਨਵਾਂ ਸਟਾਕ ਤੇ ਨਵੀਆਂ ਵੀਡੀਓ ਵੇਖਦੇ ਰਹੋ, ਫਿਰ ਸਾਡੇ ਆਪਾਂ ਤੁਹਾਨੂੰ ਨਵੇਂ ਸਟਾਕ ਦੇ ਨਾਲ ਮਿਲਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰਿਓ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।